ਦੋਸਤੋ, ਜੇਕਰ ਤੁਹਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਕਾਰ ਜਾਂ ਫਿਰ ਕੋਈ ਹੋਰ ਗੱਡੀ ਹੈ ਅਤੇ ਤੁਸੀਂ ਟੋਲ ਟੈਕਸ ਦੇ ਉੱਪਰ ਟੋਲ ਭਰਨ ਦੇ ਲਈ ਫਾਸਟੈਗ ਦੀ ਵਰਤੋਂ ਕਰਦੇ ਹੋ, ਤਾਂ ਫਿਰ ਤੁਹਾਡੇ ਲਈ ਬਹੁਤ ਵੱਡੀ ਖਬਰ ਹੈ। ਤੁਹਾਨੂੰ ਬੇਹੱਦ ਸਾਵਧਾਨ ਹੋ ਜਾਣ ਦੀ ਜ਼ਰੂਰਤ ਹੈ, ਕਿਉਂਕਿ ਫਾਸਟੈਗ ਨੂੰ ਲੈ ਕੇ 17 ਫਰਵਰੀ ਤੋਂ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਹਨ ਅਤੇ ਜੇਕਰ ਤੁਹਾਨੂੰ ਇਸ ਦੀ ਜਾਣਕਾਰੀ ਨਾ ਹੋਈ ਤਾਂ ਫਿਰ ਤੁਹਾਨੂੰ ਟੋਲ ਟੈਕਸ ਦੇ ਉੱਪਰ ਦੁੱਗਣਾ ਟੈਕਸ ਦੇਣਾ ਪੈ ਸਕਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਅਸੀਂ ਫਾਸਟੈਗ ਦੇ ਨਵੇਂ ਨਿਯਮਾਂ ਦੀ ਗੱਲ ਕਰ ਰਹੇ ਹਾਂ। 17 ਫਰਵਰੀ ਤੋਂ ਇਹ ਲਾਗੂ ਹੋਣ ਜਾ ਰਹੇ ਹੈ। National Payment Corporation of India ਦੇ ਵੱਲੋਂ ਫਾਸਟੈਗ ਸੰਬੰਧੀ ਇਹ ਜਿਹੜੇ ਨਵੇਂ ਨਿਯਮ ਬਣਾਏ ਹੈ, ਤੁਹਾਨੂੰ ਇਹਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਅਤੇ ਜੇਕਰ ਤੁਹਾਨੂੰ ਇਸਦੀ ਜਾਣਕਾਰੀ ਨਾ ਹੋਈ ਤਾਂ ਫਿਰ ਤੁਹਾਨੂੰ ਦੁੱਗਣਾ ਟੋਲ ਟੈਕਸ ਵੀ ਦੇਣਾ ਪੈ ਸਕਦਾ ਹੈ। ਸੋ ਆਓ ਫਿਰ ਆਪਾਂ ਜਾਣਦੇ ਹਾਂ ਕਿ ਨਵੇਂ ਨਿਯਮ ਆਖਰ ਹੈ ਕੀ। ਇਸ ਤੋਂ ਪਹਿਲਾਂ ਕਿ ਆਪਾਂ ਨਵੇਂ ਨਿਯਮਾਂ ਦੇ ਬਾਰੇ ਵਿੱਚ ਜਾਣੀਏ, ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਬਾਕੀ ਸਾਰੇ ਲੋਕਾਂ ਨੂੰ ਵੀ ਇਸ ਦੇ ਬਾਰੇ ਵਿੱਚ ਜਾਣਕਾਰੀ ਮਿਲ ਸਕੇ। NPCI ਦੇ ਨਵੇਂ ਨਿਯਮ ਦੇ ਮੁਤਾਬਕ ਦੋਸਤੋ, ਹੁਣ ਤੁਹਾਨੂੰ ਜੇਕਰ ਤੁਸੀਂ ਟੋਲ ਟੈਕਸ ਬੈਰੀਅਰ ਦੇ ਉੱਪਰ ਪਹੁੰਚ ਜਾਂਦੇ ਹੋ ਅਤੇ ਆਪਣਾ ਰੀਚਾਰਜ ਉਸ ਵਕਤ ਕਰਦੇ ਹੋ ਫਾਸਟੈਗ ਦਾ, ਤਾਂ ਫਿਰ ਤੁਹਾਨੂੰ ਦੁੱਗਣਾ ਟੋਲ ਟੈਕਸ ਦੇਣਾ ਪੈ ਸਕਦਾ ਹੈ, ਕਿਉਂਕਿ ਟੋਲ ਟੈਕਸ ਬੈਰੀਅਰ ਤੇ ਪਹੁੰਚਣ ਤੋਂ ਘੱਟੋ ਘੱਟ 60 ਮਿੰਟ ਪਹਿਲਾਂ ਹੁਣ ਤੁਹਾਨੂੰ ਆਪਣਾ ਰੀਚਾਰਜ ਕਰਨਾ ਪਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਟੋਲ ਟੈਕਸ ਦਾ ਬੈਰੀਅਰ ਟੱਪਦੇ ਹੋ, ਉਸ ਤੋਂ ਬਾਅਦ ਵੀ ਤੁਹਾਨੂੰ ਆਪਣਾ ਫਾਸਟੈਗ ਨੂੰ ਰੀਚਾਰਜ ਕਰਨ ਦੇ ਲਈ 10 ਮਿੰਟ ਦਾ ਇੰਤਜ਼ਾਰ ਕਰਨਾ ਪਵੇਗਾ। ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਤੁਸੀਂ ਟੋਲ ਟੈਕਸ ਬੈਰੀਅਰ ਦੇ ਉੱਪਰ ਪਹੁੰਚ ਕੇ ਜੇਕਰ ਲਾਸਟ ਸਮੇਂ ਦੇ ਵਿੱਚ ਆਪਣਾ ਫਾਸਟੈਗ ਨੂੰ ਰੀਚਾਰਜ ਕਰਦੇ ਹੋ ਤਾਂ ਫਿਰ ਤੁਹਾਨੂੰ ਨੁਕਸਾਨ ਹੋ ਸਕਦਾ ਹੈ, ਤੁਹਾਨੂੰ ਦੁੱਗਣਾ ਟੋਲ ਟੈਕਸ ਦੇਣਾ ਪੈ ਸਕਦਾ ਹੈ। ਅਤੇ ਟੋਲ ਟੈਕਸ ਬੈਰੀਅਰ ਕ੍ਰਾਸ ਕਰਨ ਤੋਂ ਬਾਅਦ ਵੀ ਜੇਕਰ ਤੁਸੀਂ ਫਾਸਟੈਗ ਨੂੰ ਰੀਚਾਰਜ ਕਰਦੇ ਹੋ ਤਾਂ ਵੀ ਤੁਹਾਡੇ ਕੋਲੋਂ ਦੁੱਗਣਾ ਟੋਲ ਟੈਕਸ ਵਸੂਲਿਆ ਜਾਵੇਗਾ। ਇਸ ਦਾ ਮਤਲਬ ਹੈ ਕਿ ਜੇਕਰ ਤੁਹਾਡਾ ਫਾਸਟੈਗ ਬਲੈਕ ਲਿਸਟਡ ਹੋ ਚੁੱਕਾ ਹੈ ਤਾਂ ਫਿਰ ਤੁਹਾਨੂੰ ਟੋਲ ਟੈਕਸ ਬੈਰੀਅਰ ਦੇ ਉੱਪਰ ਜਾਣ ਤੋਂ 60 ਮਿੰਟ ਪਹਿਲਾਂ ਆਪਣੇ ਫਾਸਟੈਗ ਨੂੰ ਰੀਚਾਰਜ ਕਰਨਾ ਪਵੇਗਾ। ਹੁਣ ਆਪਾਂ ਇੱਕ ਵਾਰੀ ਇਹ ਵੀ ਜਾਣ ਲੈਂਦੇ ਹਾਂ ਕਿ ਫਾਸਟੈਗ ਬਲੈਕ ਲਿਸਟਡ ਹੁੰਦਾ ਕਦੋਂ ਹੈ। ਦੋਸਤੋ, ਜੇਕਰ ਤੁਸੀਂ ਆਪਣਾ ਫਾਸਟੈਗ ਰੀਚਾਰਜ ਨਹੀਂ ਕਰਦੇ, ਉਸ ਦੇ ਵਿੱਚ ਬੈਲੈਂਸ ਨਹੀਂ ਰੱਖਦੇ, ਤਾਂ ਫਿਰ ਤੁਹਾਡਾ ਫਾਸਟੈਗ ਡੀਐਕਟੀਵੇਟ ਹੋ ਜਾਂਦਾ ਹੈ, ਮਤਲਬ ਕਿ ਬਲੈਕ ਲਿਸਟਡ ਹੋ ਜਾਂਦਾ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ KYC ਆਪਣਾ ਨੋ your customer ਆਪਣਾ ਅਪਡੇਟ ਨਹੀਂ ਕਰਦੇ ਹੈਗੇ, KYC updation ਕਰਨ ਤੋਂ ਬਗੈਰ ਵੀ ਤੁਹਾਡਾ ਫਾਸਟੈਗ ਡੀਐਕਟੀਵੇਟ ਹੋ ਸਕਦਾ ਹੈ, ਬਲੈਕ ਲਿਸਟਡ ਹੋ ਸਕਦਾ ਹੈ। ਸੋ ਬਲੈਕ ਲਿਸਟਡ ਹੋਣ ਤੋਂ ਬਚਣ ਦੇ ਲਈ ਤੁਹਾਨੂੰ ਆਪਣੇ ਫਾਸਟੈਗ ਦੇ ਵਿੱਚ ਮਿਨੀਮਮ ਬੈਲੈਂਸ ਰੱਖਣਾ ਪਵੇਗਾ। ਹੁਣ ਆਪਾਂ ਇਹ ਵੀ ਜਾਣ ਲੈਂਦੇ ਹਾਂ ਕਿ ਆਪਣਾ ਫਾਸਟੈਗ ਨੂੰ ਅਸੀਂ ਬਲੈਕ ਲਿਸਟਡ ਕਿਸ ਤਰ੍ਹਾਂ ਚੈੱਕ ਕਰੀਏ ਕਿ ਸਾਡਾ ਫਾਸਟੈਗ ਕਿਤੇ ਬਲੈਕ ਲਿਸਟਡ ਤਾਂ ਨਹੀਂ। ਇਸ ਦੇ ਲਈ ਦੋਸਤੋ, ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਚੈੱਕ ਕਰਕੇ ਦਿਖਾਉਂਦਾ ਹਾਂ। ਇਸ ਦੇ ਲਈ ਆਪਾਂ ਆਪਣੇ ਮੋਬਾਈਲ ਦੇ ਕ੍ਰੋਮ ਵਿੱਚ ਜਾ ਕੇ NPCI ਨੂੰ ਸਰਚ ਕਰਾਂਗੇ ਅਤੇ ਉਸ ਤੋਂ ਬਾਅਦ NPCI ਦੀ ਵੈਬਸਾਈਟ ਜਿੱਥੇ check your NETC FASTag status ਲਿਖਿਆ ਹੁੰਦਾ, ਆਪਾਂ ਉਸ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਨਜ਼ਰ ਆ ਰਿਹਾ select search by FASTag ID or vehicle। ਹੁਣ ਇੱਥੇ ਅਸੀਂ ਵਹੀਕਲ ਰਜਿਸਟ੍ਰੇਸ਼ਨ ਨੰਬਰ ਵਾਲੀ ਆਪਸ਼ਨ ਨੂੰ ਕਲਿੱਕ ਕਰਕੇ ਇੱਥੇ ਆਪਾਂ ਆਪਣੇ ਵਹੀਕਲ ਦਾ ਰਜਿਸਟ੍ਰੇਸ਼ਨ ਨੰਬਰ ਭਰ ਦੇਵਾਂਗੇ ਅਤੇ ਉਸ ਤੋਂ ਬਾਅਦ ਹੇਠਾਂ ਦਿੱਤਾ ਹੋਇਆ ਕੈਪਚਾ ਵੀ ਆਪਾਂ ਭਰ ਦੇਵਾਂਗੇ।
ਅਤੇ ਚੈੱਕ ਸਟੇਟਸ ਦੇ ਉੱਪਰ ਜਦੋਂ ਆਪਾਂ ਕਲਿੱਕ ਕਰਾਂਗੇ, ਤਾਂ ਉਸ ਤੋਂ ਬਾਅਦ ਸਾਡੇ ਫਾਸਟੈਗ ਦਾ ਸਟੇਟਸ ਇੱਥੇ ਸਾਹਮਣੇ ਆ ਜਾਵੇਗਾ ਅਤੇ ਜੇਕਰ ਫਾਸਟੈਗ ਐਕਟਿਵ ਹੋਇਆ ਤਾਂ ਇੱਥੇ ਐਕਟਿਵ ਲਿਖਿਆ ਹੋਇਆ ਆਵੇਗਾ, ਤਾਂ ਫਿਰ ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ। ਅਤੇ ਜੇਕਰ ਇੱਥੇ ਡੀਐਕਟੀਵੇਟ ਲਿਖਿਆ ਆਂਦਾ ਹੈਗਾ ਜਾਂ ਫਿਰ ਬਲੈਕ ਲਿਸਟਡ ਆਂਦਾ ਹੈ, ਤਾਂ ਫਿਰ ਤੁਹਾਨੂੰ ਆਪਣੇ ਫਾਸਟੈਗ ਨੂੰ ਐਕਟਿਵ ਕਰਨ ਦੇ ਲਈ ਰੀਚਾਰਜ ਕਰਨਾ ਪਵੇਗਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।